ਧੁੱਪ, ਅੱਜ ਬਹੁਤ ਧੁੱਪ ਚੜ੍ਹੀ ਪਈ ਆ। ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ vlog. ਤੇ vlog ਸ਼ੁਰੂ ਕੀਤਾ ਪਿਆ ਖਲਾਰੇ ਦੇ ਨਾਲ। ਤੇ ਮੈਂ ਪਹਿਲਾਂ ਵੀਡੀਓ ਨਾ ਬਣਾਉਣੀ ਭੁੱਲ ਗਈ। ਹੁਣੇ ਹੁਣੇ ਮੈਂ ਸਾਰਾ ਵਿਹੜਾ ਵਾਸ਼ ਕਰਕੇ ਹਟੀ ਆ। ਸਾਰਾ ਵਿਹੜਾ, ਬਾਹਰ ਗਲੀ ਵੀ ਸਾਰੀ ਵਾਸ਼ ਕੀਤੀ ਆ। ਤੇ ਇੰਨਾ ਗੰਦ ਪਾਇਆ ਪਿਆ ਸੀ ਨਾ ਸਵੇਰੇ ਸਵੇਰੇ ਹੀ, ਮੈਂ ਤਾਂ ਦੇਖ ਕੇ ਦਿਮਾਗ ਹੀ ਚਕਰਾ ਗਿਆ। ਰਾਤ ਨਾ ਕੋਈ ਕਤੂਰੇ ਛੱਡ ਗਿਆ। ਕਿੱਧਰ ਗਏ? ਇੱਧਰ ਬੈਠੇ ਆ ਖੇਲ ਦੇ ਕੋਲੇ। ਆਹ ਦੇਖੋ, ਸ਼ਾਇਦ ਤੁਹਾਨੂੰ ਦੀਂਹਦੇ ਹੋਣਗੇ। ਚਾਰ ਆ ਇਹ ਨਿੱਕੇ ਨਿੱਕੇ ਕਤੂਰੇ ਨਾ ਕੋਈ ਅੰਦਰ ਹੀ ਵਾੜ ਗਿਆ। ਤੇ ਮੁੜ ਕੇ ਕੋਈ ਇਹੋ ਜਿਹਾ ਥਾਂ ਨਹੀਂ ਸੀ ਵਿਹੜੇ 'ਚ ਜਿੱਥੇ ਇਹਨਾਂ ਨੇ ਪੋਟੀ ਨਹੀਂ ਸੀ ਕੀਤੀ, ਸੁਸੂ ਨਹੀਂ ਸੀ ਕੀਤਾ ਹੋਇਆ। ਖਿਝ ਮੈਨੂੰ ਇੰਨੀ ਆਈ ਦੇਖ ਕੇ ਸਵੇਰੇ ਉੱਠਦੀ ਨੂੰ ਹੀ। ਮੈਂ ਹੁਣ ਸਾਰਾ ਘਰ ਵਾਸ਼ ਕਰਕੇ ਹਟੀ ਆਂ ਤੇ ਬਾਹਰੋਂ ਵੀ ਸਾਰੇ ਆਪਾਂ ਸਾਫ਼ ਕਰਤਾ। ਅੰਦਰ ਹਜੇ ਝਾੜੂ ਪੋਚਾ ਕਰਨਾ ਵਾ, ਅੰਦਰ ਖਲਾਰਾ ਉਵੇਂ ਹੀ ਆ, ਉਹ ਬਾਅਦ ਚੋਂ ਚੱਕਦੇ ਆ। ਤੇ ਇੱਧਰ ਸੀਰਤ ਤੇ ਸੀਰਤ ਦੇ ਪਾਪਾ। ਮੈਨੂੰ ਧੁੱਪ ਲੱਗੀ ਸੀ, ਮੈਂ ਛਾਵੇਂ ਆ ਗਈ, ਮੈਨੂੰ ਦਿਖਦਾ ਨਹੀਂ ਸੀ ਕੁਛ। ਸੀਰਤ ਨੂੰ ਤਾਂ ਚਾਅ ਹੀ ਬਹੁਤ ਚੜ੍ਹਿਆ ਪਿਆ। ਸੀਰਤ ਨੂੰ ਚਾਅ ਬਹੁਤ ਚੜ੍ਹਿਆ ਪਿਆ ਗਾ ਕਤੂਰਿਆਂ ਦਾ। ਖੇਡਾਂ ਮਿਲ ਗਈਆਂ ਇਹਨੂੰ ਘਰੇ, ਇੱਕ ਨਾ ਅੱਧੀ, ਉਹ ਵੀ ਚਾਰ। ਚਲੋ ਜੀ, ਵਿਹੜੇ ਦੀ ਪਤਾ ਨਹੀਂ ਵੀਡੀਓ ਮੇਰੇ ਤੋਂ ਸ਼ੂਟ ਹੋਈ ਬਾਹਰ ਧੋਂਦਿਆਂ ਦੀ। ਮਸਾਂ ਧੋਣਾ, ਖਲਾਰਾ ਬਾਹਲਾ ਸੀਗਾ, ਦਿਮਾਗ 'ਚ ਸੀਗੀ ਮੇਰੇ, ਪਰ ਥਾਂ ਥਾਂ ਪੋਟੀ ਪਈ ਹੋਈ ਸੀ, ਮੇਰਾ ਨਾ ਦੇਖ ਕੇ ਦਿਮਾਗ ਚਕਰਾਇਆ ਪਿਆ ਸੀ। ਤੇ ਚਲੋ ਜੀ, ਬਾਕੀ ਫਿਰ ਆਪਾਂ ਕਰਦੇ ਹਾਂ ਵੀਡੀਓ ਨੂੰ ਅੱਗੇ ਕੰਟੀਨਿਊ। ਖਿੜਕੀਆਂ, ਗੇਟ ਬਾਹਰਲੀ ਸਾਈਡ ਤੋਂ ਥੋੜ੍ਹਾ ਥੋੜ੍ਹਾ ਪਾਣੀ ਅੰਦਰ ਆ ਗਿਆ। ਹਜੇ ਪੋਚਾ ਪੂਚਾ ਚਲ ਬਾਅਦ ਚੋਂ ਲਾਵਾਂਗੇ, ਉਦੋਂ ਦੇਖ ਲਾਂਗੇ। ਦੇਖੋ, ਮੈਂ ਮੋਟਾ ਮੋਟਾ ਪਾਣੀ ਚੱਕ ਕੇ ਹਟੀ ਆ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ ਖਲਾਰੇ ਅੱਜ ਮੈਂ ਪਾਏ ਹੋਏ ਜਿਹੜੇ ਘਰੇ। ਹਜੇ ਨਹੀਂ ਨਾ, 2-4 ਦਿਨ ਰੁਕ ਕੇ ਧੋਣਾ ਸੀਗਾ ਥਾਂ, ਕਿਉਂਕਿ ਮੇਰੀ ਬਾਂਹ ਦਰਦ ਕਰਦੀ ਹੈ, ਮੋਢਾ ਮੇਰਾ ਬਹੁਤ ਦਰਦ ਕਰਦਾ ਹੈਗਾ। ਤੇ ਮੈਨੂੰ ਆਏਂ ਸੀ ਪਹਿਲਾਂ ਮੈਂ ਇਹਦਾ ਟ੍ਰੀਟਮੈਂਟ ਕਰਾਉਂਗੀ, ਫਿਰ ਹੌਲੀ ਹੌਲੀ ਠੀਕ ਹੋ ਗਿਆ ਫਿਰ ਧੋਊਂਗੀ, ਨਾਲੇ ਤੂੜੀਆਂ ਦਾ ਕੰਮ ਨਿਬੜ ਜਾਊ। ਪਰ ਅੱਜ ਜਦੋਂ ਸਵੇਰੇ ਉੱਠੇ ਤੇ ਬਸ ਦਿਮਾਗ ਹੀ ਹਿੱਲ ਗਿਆ। ਪੁੱਛੋ ਨਾ ਜੀ, ਕਤੂਰਿਆਂ ਨੇ ਬਹੁਤ। ਤੇ ਇੱਕ ਉੱਪਰੋਂ ਪਾਪ ਦੇਖ ਲਓ ਹਨਾ ਬਈ, ਉਹਨਾਂ ਦੀ ਹਜੇ ਉਹ ਛੋਟੇ ਆ, ਬਹੁਤ ਛੋਟੇ ਛੋਟੇ ਆ, ਤੇ ਉਹਨਾਂ ਦੀ ਮਾਂ ਜਿਹੜੀ ਹੋਊਗੀ ਪਤਾ ਨਹੀਂ ਕਿੱਥੇ ਉਹਨਾਂ ਨੂੰ ਲੱਭਦੀ ਫਿਰਦੀ ਹੋਣੀ ਆ। ਤੇ ਹਜੇ ਉਹ ਦੁੱਧ ਪੀਂਦੇ ਨੇ ਤੇ ਬਹੁਤ ਛੋਟੇ ਆ ਤੇ ਕੋਈ ਛੱਡ ਗਿਆ ਹਨਾ, ਤੇ ਸਾਰੀ ਰਾਤ ਸਾਨੂੰ ਸੌਣ ਨਹੀਂ ਦਿੱਤਾ। ਮੈਨੂੰ ਆਏਂ ਸੀ ਵੀ ਗਲੀ 'ਚ ਆ ਕਿਤੇ, ਬਾਹਰ ਆ, ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਅੰਦਰ ਵੜੇ ਬੈਠੇ ਆ। ਤੇ ਹੁਣ ਅੰਦਰ ਪਹਿਲਾਂ ਮੈਂ ਝਾੜੂ ਲਾਉਣਾ ਗਾ, ਫੇਰ ਪੋਚੇ ਪੂਚੇ ਲਾਵਾਂਗੇ, ਸਫਾਈ ਕਰਨੀ ਆ। ਖਲਾਰਾ ਬਹੁਤ ਆ, ਦੇਖ ਕੇ ਮੈਂ ਬਹੁਤ ਇਰੀਟੇਟ ਆ ਅੱਜ। ਹਾਏ ਹਾਏ। ਚਾਦਰਾਂ ਥੱਪੇ ਵੀ ਆਪਾਂ ਲਾਹ ਲਏ ਤੇ ਹੁਣ ਜਦੋਂ ਲੱਗੇ ਹੀ ਆ ਸਮਾਰ ਕੇ ਚੰਗੀ ਤਰ੍ਹਾਂ ਹੀ ਹੁਣ ਸਾਫ਼ ਕਰਦੇ ਆ ਤੇ ਇਹਨਾਂ ਨੂੰ ਵੀ ਆਪਾਂ ਵਾਸ਼ ਕਰਦੇ ਆ। ਲੈ ਕੇ ਜਾਂਦੀ ਆ ਮੈਂ ਇਹਨਾਂ ਨੂੰ ਚੱਕ ਕੇ ਬਾਹਰ ਤੇ ਸੀਰਤ ਨੂੰ ਵੀ ਦੇਖਦੀ ਆ ਕੀ ਕਰ ਰਹੀ ਆ।
ਲਓ ਜੀ, ਫਿਰ ਇੱਥੇ ਆ ਗਏ ਸੀਗੇ ਆਪਾਂ ਰੂਮ ਦੇ ਵਿੱਚ ਸਫਾਈ ਕਰਨ ਤੇ ਮੈਂ ਇੱਥੇ ਲਾ ਰਹੀ ਸੀ ਝਾੜੂ। ਇਸ ਤੋਂ ਪਹਿਲਾਂ ਮੈਂ ਇੱਥੇ ਅੰਦਰ ਪਾਣੀ ਆ ਗਿਆ ਸੀਗਾ, ਕਿਉਂਕਿ ਮੈਂ ਬਾਹਰ ਸਾਰਾ ਜਦੋਂ ਵਿਹੜਾ ਵਾਸ਼ ਕੀਤਾ, ਬਾਹਰ ਖਿੜਕੀਆਂ ਵਗੈਰਾ ਵਾਸ਼ ਕੀਤੀਆਂ ਨਾ, ਸਾਈਡ ਵਾਲੀ ਖਿੜਕੀ ਦਾ ਪਾਣੀ ਅੰਦਰ ਆ ਗਿਆ ਸੀਗਾ। ਤੇ ਹਲਕਾ ਹਲਕਾ ਪਾਣੀ, ਸੌਰੀ, ਖਿੜਕੀ ਦਾ ਨਹੀਂ ਸੀ, ਜਾਲੀ ਵਾਲੇ ਗੇਟ ਦਾ, ਇੱਕ ਆਪਣੇ ਨਾ ਰੂਮ ਦੇ ਵਿੱਚ ਦੀ ਗੇਟ ਆ ਬਾਹਰ, ਤੇ ਉਹਦਾ ਪਾਣੀ ਅੰਦਰ ਆ ਗਿਆ ਸੀਗਾ। ਹਲਕਾ ਜਿਹਾ ਆਇਆ ਸੀ ਫਲੋਰ 'ਤੇ, ਮਤਲਬ ਕਿ ਜ਼ਿਆਦਾ ਨਹੀਂ ਸੀਗਾ। ਤੇ ਉਹ ਮੈਂ ਪਹਿਲਾਂ ਚੱਕ ਕੇ ਗਈ ਸੀਗੀ, ਫਿਰ ਮੈਂ ਝਾੜੂ ਲਾ ਰਹੀ ਸੀ। ਝਾੜੂ ਵੀ ਮੈਂ ਲੇਟ ਹੀ ਹੋਈ ਪਈ ਸੀਗੀ ਅੱਜ ਤਾਂ, ਤੇ ਮੈਨੂੰ ਫਿਰ ਵੀ ਦੇਖ ਕੇ ਆਏ ਹੋਇਆ ਪਿਆ ਸੀਗਾ, ਕਿਉਂਕਿ ਜਦੋਂ ਮੈਂ ਸਵੇਰੇ ਉੱਠੀ ਹਾਂ, ਮੈਂ ਤੁਹਾਨੂੰ ਦੱਸਿਆ ਵੀ ਇੰਨਾ ਖਲਾਰਾ ਹੈ ਨਾ, ਛੋਟੇ ਛੋਟੇ ਜਿਹੜੇ ਪੱਪੀਜ਼ ਆਏ ਹੋਏ ਸੀ, ਛੋਟੇ ਛੋਟੇ ਕਤੂਰੇ ਸੀਗੇ, ਉਹਨਾਂ ਨੇ ਹੈ ਨਾ ਥਾਂ ਥਾਂ 'ਤੇ ਪੋਟੀ ਕੀਤੀ ਹੋਈ ਸੀ, ਸੁਸੂ, ਕੋਈ ਜਗ੍ਹਾ ਨਹੀਂ ਸੀ ਛੱਡੀ। ਤੇ ਬੰਦਾ ਦੇਖ ਕੇ ਹੀ ਪਰੇਸ਼ਾਨ ਸੀ। ਜਦੋਂ ਸਵੇਰੇ ਸਵੇਰੇ ਇਹ ਚੀਜ਼ਾਂ ਹੈ ਨਾ ਦਿਖ ਜਾਣ ਤੇ ਬੰਦਾ ਤਾਂ ਆਟੋਮੈਟਿਕਲੀ ਪਰੇਸ਼ਾਨ ਹੋ ਜਾਂਦਾ ਹੈਗਾ। ਸੋ ਉਹੀ ਚੀਜ਼ ਅੱਜ ਮੇਰੇ ਨਾਲ ਹੋਈ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਪੋਚੇ ਲਾਉਣ। ਪੋਚੇ ਵੀ ਮੈਂ ਅੱਜ ਗਰਮ ਪਾਣੀ ਪਾ ਕੇ ਨਾ, ਥੋੜ੍ਹੀ ਜਿਹੀ ਸਰਫ ਪਾ ਕੇ ਫਿਰ ਮੈਂ ਚੰਗੀ ਤਰ੍ਹਾਂ ਪੋਚੇ ਲਾਏ ਤੇ ਪਾਣੀ ਬਦਲ ਬਦਲ ਕੇ ਅੱਜ ਮੈਂ ਪੋਚੇ ਲਾਏ ਸੀਗੇ। ਤੇ ਕਿਉਂਕਿ ਅੱਜ ਮੈਨੂੰ ਆਏਂ ਸੀਗਾ ਵੀ ਬਸ ਹੁਣ ਲੱਗੇ ਤਾਂ ਹੈਗੇ ਆ, ਵੀ ਚੰਗੀ ਤਰ੍ਹਾਂ ਸਫਾਈ ਕਰ ਹੀ ਦਿੰਦੇ ਹਾਂ। ਤੇ ਬੈੱਡ ਵਗੈਰਾ ਦੇ ਨੀਚੇ ਵੀ ਮੈਂ ਸਾਰੇ ਅੱਜ ਚੰਗੀ ਤਰ੍ਹਾਂ ਪੋਚਾ ਲਾਇਆ ਸੀਗਾ। ਪੋਚਾ ਵੈਸੇ ਆਪਾਂ ਲਾਉਂਦੇ ਹੈਗੇ ਹਾਂ ਬੈੱਡ ਦੇ ਨੀਚੇ, ਰੋਜ਼ ਨਹੀਂ ਲਾਉਂਦੀ ਹੈਗੀ ਮੈਂ, 3 ਦਿਨ ਬਾਅਦ ਲਾਉਂਦੀ ਹੁੰਦੀ ਹਾਂ। ਤਿੰਨ ਦਿਨ ਮੇਰੇ ਰੱਖੇ ਹੋਏ ਆ ਵੀ 3 ਦਿਨ ਬਾਅਦ ਮੈਂ ਲਾਉਣਾ ਹੋਗਾ, ਮਤਲਬ ਕਿ ਹਫ਼ਤੇ 'ਚ ਦੋ ਵਾਰ ਮੈਂ ਬੈੱਡ ਦੇ ਨੀਚੇ ਪੋਚਾ ਲਾ ਹੀ ਦਿੰਦੀ ਹਾਂ। ਚਲੋ ਇਹਦੇ ਨਾਲ ਸਫਾਈ ਹੋ ਜਾਂਦੀ ਆ ਤੇ ਆਪਦੇ ਆਪ ਨੂੰ ਵੀ ਵਧੀਆ ਲੱਗਦਾ ਗਾ, ਹੈ ਨਾ। ਤੇ ਬਾਕੀ ਉਸ ਤੋਂ ਬਾਅਦ ਮੈਂ ਸਾਰਾ ਗਿੱਲਾ ਕੱਪੜਾ, ਸੁੱਕਾ ਕੱਪੜਾ ਲੈ ਕੇ ਹਰ ਇੱਕ ਚੀਜ਼ ਸਾਫ਼ ਕਰਕੇ ਰੱਖੀ ਸੀਗੀ। ਤੇ ਚਾਦਰਾਂ ਮੈਂ ਲਾਹ ਕੇ ਲੈ ਗਈ ਸੀਗੀ, ਵਾਸ਼ ਕਰਤੀਆਂ ਸੀਗੀਆਂ, ਕਿਉਂਕਿ ਮੈਨੂੰ ਐਂ ਸੀਗਾ ਵੀ ਹੁਣ ਜਦੋਂ ਆਪਾਂ ਲੱਗ ਹੀ ਗਏ ਹਾਂ, ਹੈ ਨਾ, ਤੇ ਚਲੋ ਕਾਹਨੂੰ ਕੋਈ ਕੱਚ ਛੱਡਣੀ ਆ। ਤੇ ਸਾਰਾ ਕੰਮ ਨਿਬੇੜਨਾ ਸੀਗਾ। ਮੈਨੂੰ ਇਹ ਸੀਗਾ ਵੀ ਮੈਂ ਟਾਈਮ ਨਾਲ ਫ੍ਰੀ ਹੋ ਜਾਊਂਗੀ, ਪਰ ਦੁਪਹਿਰਾ ਆ ਗਿਆ ਸੀ ਮੈਨੂੰ ਕੰਮ ਕਰਦੀ ਨੂੰ, ਬਹੁਤ ਲੇਟ ਹੋ ਗਈ ਸੀਗੀ ਮੈਂ ਅੱਜ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਦੋਂ ਆਪਾਂ ਘਰ-ਬਾਰ ਦਾ ਕੰਮ, ਛੋਟਾ ਛੋਟਾ ਕੰਮ ਆ ਜਿਹੜਾ, ਉਹ ਬਹੁਤ ਟਾਈਮ ਲੈ ਲੈਂਦਾ ਗਾ, ਹੈ ਨਾ। ਆਪਾਂ ਨੂੰ ਲੱਗਦਾ ਗਾ ਆਪਾਂ ਛੇਤੀ ਛੇਤੀ ਕਰ ਲਾਂਗੇ, ਪਰ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਫ਼ ਕਰਨੀਆਂ, ਸਾਰਾ ਕੁਛ ਕਰਕੇ ਸੈੱਟ ਕਰਕੇ ਰੱਖਣਾ ਤੇ ਬਹੁਤ ਟਾਈਮ ਲੱਗ ਜਾਂਦਾ ਗਾ, ਹੈ ਨਾ। ਤੇ ਕਈ ਵਾਰ ਫਿਰ ਵੀ ਕਈ ਲੋਕ ਕਹਿ ਦਿੰਦੇ ਨੇ, ਹੈ ਨਾ, ਵੀ ਲੇਡੀਜ਼ ਤਾਂ ਵਿਹਲੀਆਂ ਨੇ, ਹੈ ਨਾ, ਇਹਨਾਂ ਨੂੰ ਕੀ ਕੰਮ ਆ, ਬਸ ਰੋਟੀ ਬਣਾ ਲਈ, ਘਰ ਦਾ ਕੰਮ ਕਰ ਲਿਆ। ਵੀ ਘਰ ਦਾ ਕੰਮ ਵੀ ਬਹੁਤ ਔਖਾ ਗਾ, ਹੈ ਨਾ, ਕਿਹੜਾ ਸੌਖਾ ਗਾ। ਤੇ ਵੀ ਜਦੋਂ ਨਿੱਕੀ ਨਿੱਕੀ ਚੀਜ਼ ਨੂੰ ਆਪਾਂ ਹਰ ਚੀਜ਼ ਨੂੰ ਸਾਫ਼ ਕਰਕੇ ਮੇਨਟੇਨ ਕਰਕੇ ਰੱਖਣਾ ਹੋਵੇ, ਹੈ ਨਾ, ਤੇ ਬਹੁਤ ਟਾਈਮ ਲੱਗ ਜਾਂਦਾ। ਚਲੋ ਬਾਕੀ ਇਹ ਤਾਂ ਆਪਣਾ ਕਰਮ ਆ, ਹੈ ਨਾ, ਆਪਾਂ ਕਰਨੇ ਹੀ ਕਰਨੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਤੇ ਪੋਚੇ ਵਗੈਰਾ ਮੈਂ ਲਾ ਰਹੀ ਸੀ, ਸੀਰਤ ਆਪਦੇ ਪਾਪਾ ਦੇ ਕੋਲੇ ਬਾਹਰ ਕਤੂਰਿਆਂ ਦੇ ਨਾਲ ਮਸਤੀ ਕਰਨ ਲੱਗੀ ਹੋਈ ਸੀਗੀ। ਉਹਦਾ ਅੱਜ ਉੱਦਾਂ ਵੀ ਕੰਮ ਜਿਹੜਾ ਮਤਲਬ ਲੋਟ ਆਇਆ ਹੋਇਆ ਸੀਗਾ ਅੱਜ, ਹੈ ਨਾ, ਵੀ ਉਹਨੂੰ ਤਾਂ ਮਸਾਂ ਹੀ ਖੇਡਾਂ ਮਿਲੀਆਂ ਸੀਗੀਆਂ ਅੱਜ। ਅੱਜ ਤਾਂ ਨਾ ਘਰੇ ਆਪਣੇ ਪਤਾ ਨਹੀਂ ਕੀ ਚੱਕਰ ਆ, ਸਵੇਰੇ ਸਵੇਰੇ ਦੇਖ ਕੇ ਕਤੂਰਿਆਂ ਦਾ ਆਏ ਹੋਇਆ, ਰਾਤ ਛੱਡ ਗਿਆ ਕੋਈ। ਤੇ ਹੁਣ ਨਾ ਆਹ ਦੇਖੋ ਛੋਟਾ ਜਿਹਾ ਕਿਊਟ ਜਿਹਾ ਆ ਬੱਚਾ ਚਿੜੀ ਦਾ, ਉੱਪਰ ਆਲ੍ਹਣਾ ਸੀਗਾ। ਹੁਣ ਇਹਨੂੰ ਅਸੀਂ ਪਾਣੀ ਪੂਣੀ ਵੀ ਪਿਆਇਆ, ਪਰ ਚਿੜੀ ਹੁਣ ਆਉਂਦੀ ਨਹੀਂ ਹੈਗੀ, ਰੌਲਾ ਪਾਈ ਜਾਂਦੀ ਹੈ, ਲੈਣ ਆਉਂਦੀ ਨਹੀਂ ਹੈਗੀ। ਇਹ ਤਾਂ ਸੀਰਤ ਨੂੰ ਤਾਂ ਅੱਜ ਚਾਅ ਹੀ ਚੜੇ ਪਏ ਆ, ਨਾਲੇ ਤਾਂ ਕਤੂਰੇ ਘਰੇ ਆ ਗਏ ਹੈ, ਨਾਲੇ ਕਤੂਰੇ ਘਰੇ ਆ, ਨਾਲੇ ਚਿੜੀ ਦਾ ਬੱਚਾ ਘਰੇ ਆ ਗਿਆ। ਹਾਏ, ਬਹੁਤ ਛੋਟਾ ਜਿਹਾ ਹੈਗਾ, ਕਿਊਟ ਜਿਹਾ ਹੈਗਾ।
ਹਾਏ, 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 ਹਾਏ।
ਹਾਏ, ਕੀ ਕਰਦਾ ਦੇਖੀਂ।
ਕਿਤੇ ਚੁੰਝ ਦੇਖੀਂ, ਚੁੰਝ ਕਿੱਥੇ ਹੱਥ ਲਾਈ, ਫੰਘਾਂ ਤੇ ਹੱਥ ਲਾਈਂ। ਮਿੱਠੀ ਕਰ ਲੈ ਇੱਕ। ਮਿੱਠੀ ਕਰ ਲਈ ਸੀਗੀ। ਆ ਤੇਰੀ ਕਿੱਥੇ।
ਹੈਲਥੀ ਹੈਲਥੀ ਨੇ ਇਹ।
ਓ ਤੇਰੀ।
ਮੱਖੀ ਆਉਂਦੀ ਆ, ਮੱਖੀ।
ਕਿਤੇ ਕੀ ਕਰਦਾ ਸੀਗਾ? ਇਹ ਸਾਈਕਲ ਤੇ ਝੂਟੇ ਲੈਣ ਲੱਗਿਆ ਹੋਇਆ ਸੀ। ਆਹ ਦੇਖੋ, ਸਾਈਕਲ ਤੇ ਝੂਟੇ ਲੈਣ ਲੱਗੇ ਹੋਏ ਸੀ। ਹਨਾ ਸੀਤ, ਕੀ ਕਰਦੇ ਸੀਗੇ? ਮੰਮਾ ਕਿੱਥੇ ਆ? ਉਹ ਮੰਮਾ ਕੱਪੜੇ ਸੁੱਕਣੇ ਪਾਈ ਜਾਂਦੇ ਆ ਨਾ ਮਗਰ। ਉਹ ਦੇ ਮੰਮਾ।
ਅੱਜ ਬੱਸ ਹੋਈ ਪਈ ਆ ਕੱਪੜੇ ਧੋਂਦੀ ਦੀ।
ਮੰਮਾ ਕੱਪੜੇ ਸੁੱਕਣੇ ਪਾਈ ਜਾਂਦੇ ਆ ਨਾ।
ਚਾਦਰਾਂ ਸੁੱਕਣੀਆਂ ਲਾਈਆਂ ਹੋਈਆਂ ਮੇਰੀਆਂ।
ਆਹ ਦੇ ਸਾਈਕਲ ਤੇ ਲੱਗਿਆ ਹੋਇਆ ਵਾ ਝੂਟੇ ਲੈਣ। ਸੀਤ, ਕੀ ਕਹਿਣਾ ਤੂੰ? ਤੂੰ ਸਾਡੇ ਘਰੇ ਇੱਕ ਬਿੱਲੀ ਆ ਗਈ, ਇੱਕ ਡੋਗੀ ਆ ਗਏ, ਇੱਕ ਨਿੱਕਾ ਜਿਹਾ ਬੱਚਾ ਆ ਗਿਆ, ਹੈਨਾ? ਹਾਂ।
ਮੈਂ ਨਾ ਹੁਣੇ ਨਹਾ ਕੇ ਆਈ ਆ। ਕੰਮ ਮੇਰਾ ਬਾਹਰਲਾ ਮੋਟਾ ਮੋਟਾ ਸਾਰਾ ਖਤਮ ਹੋ ਗਿਆ, ਬਸ ਹੁਣ ਰੋਟੀ ਬਣਾਉਣ ਲੱਗਣਾ ਸੀ, ਮੈਂ ਰੋਟੀ ਲੱਗ ਰਹੀ ਸੀ ਬਣਾਉਣ। ਆ ਫੇਰ ਰੋਣ ਲੱਗੀ ਹੋਈ ਆ, ਦੇਖ ਲਓ ਤੁਸੀਂ। ਬਸ ਆਹੀ ਰੋਈ ਜਾਂਦੀ ਆ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਇਹਦੀ ਕਾਹਤੋਂ ਰੋਈ ਜਾਂਦੀ ਆ ਇਹ। ਚਲੋ ਜੀ, ਪਹਿਲਾਂ ਮੈਂ ਚੁੱਪ ਕਰਾਵਾਂ, ਫਿਰ ਰੋਟੀ ਬਣਾਵਾਂ। ਇਹਦੇ ਪਾਪਾ ਨੇ ਜਾਣਾ ਹੈਗਾ ਤੇ ਆਲਰੇਡੀ ਲੇਟ ਹੀ ਨੇ ਅੱਜ। ਕੰਮ ਧੰਦੇ ਨਾ ਮੈਂ ਤਕਰੀਬਨ ਸਾਰੇ ਖਤਮ ਕਰ ਲਏ ਆ। ਬਸ ਮੈਂ ਮਸ਼ੀਨ ਦੇ ਵਿੱਚੋਂ ਮੈਟ ਵਗੈਰਾ ਕੱਢ ਕੇ ਪਾ ਕੇ ਆਈ ਆ ਹੁਣ। ਤੇ ਇੱਧਰ ਸੀਰਤ ਆ ਜਿਹੜਾ, ਉਹ ਵੀ ਸੌਂ ਚੁੱਕੀ ਆ, ਸੌਂ ਗਈ। ਤੇ ਸੀਰਤ ਸੌਂ ਗਈ ਤੇ ਬੈੱਡ ਸ਼ੀਟ ਮੈਂ ਚੇਂਜ ਕਰਤੀ ਸੀਗੀ, ਮਤਲਬ ਵਾਸ਼ ਕਰਤੀ ਸੀਗੀ ਇਹ ਵਾਲੀ, ਤੇ ਪਰ ਦੁਬਾਰਾ ਮੈਨੂੰ ਇਹੀ ਵਿਛਾਤੀ ਮੈਂ, ਕਿਉਂਕਿ ਸੀਰਤ ਨਾ, ਮੱਖੀ ਹੈ, ਸੀਰਤ ਸੌਣ ਦੀ ਬਾਹਲੀ ਕਾਹਲੀ ਕਰੀ ਜਾਂਦੀ ਸੀ ਤੇ ਦੂਜੀ ਮੈਨੂੰ ਬੈੱਡ ਸ਼ੀਟ ਕੱਢਣ ਨੂੰ ਟਾਈਮ ਲੱਗ ਜਾਣਾ ਸੀ, ਬੈੱਡ ਦੇ ਵਿੱਚ ਹੀ ਰੱਖੀਆਂ ਹੁੰਦੀਆਂ ਵੈਸੇ ਤਾਂ ਮੇਰੀਆਂ, ਪਰ ਬਾਹਲੀ ਕਾਹਲੀ ਕਰੀ ਜਾਂਦੀ ਸੀ। ਫਿਰ ਮੈਂ ਫਟਾਫਟ ਚੱਕ ਕੇ ਬਾਹਰੋਂ ਲਿਆ ਕੇ ਇਹੀ ਵਿਛਾਤੀ ਆ। ਚਲੋ ਥੋੜ੍ਹੇ ਦਿਨਾਂ ਤੱਕ ਫੇਰ ਚੇਂਜ ਕਰ ਦਾਂਗੇ। ਤੇ ਉੱਦਾਂ ਆਪਾਂ ਬਾਕੀ ਸਾਰਾ ਆਪਣਾ ਕੰਮ ਫਿਨਿਸ਼ ਆ। ਰੋਟੀ ਹਜੇ ਮੈਂ ਖਾਣੀ ਆ ਤੇ ਬਸ ਇੱਕ ਮੇਰਾ ਰੋਟੀ ਖਾਣ ਦਾ ਕੰਮ ਬਾਕੀ ਤੇ ਭਾਂਡੇ ਧੋਣ ਦਾ ਰਹਿ ਗਿਆ ਵਾ ਤਕਰੀਬਨ। ਬਾਕੀ ਸਾਰੇ ਕੰਮ ਆਪਾਂ ਖਤਮ ਕਰ ਲਏ ਆ ਤੇ ਪਰ ਟਾਈਮ ਬਹੁਤ ਹੋ ਗਿਆ ਵਾ, 12 ਵੱਜਣ ਵਾਲੇ ਹੋਏ ਪਏ ਨੇ ਤੇ ਰੋਟੀ ਮੈਂ ਹਜੇ ਖਾਣੀ ਆ। ਤੇ ਕਾਫੀ ਅੱਜ ਤਾਂ ਲੇਟ ਹੋਏ ਪਏ ਆ, ਸਾਰਾ ਦਿਨ ਹੀ ਅੱਜ ਤਾਂ ਮੇਰਾ ਚਲਿਆ ਗਿਆ, ਭੱਜ ਭੱਜ ਕੇ ਕੰਮ ਨਿਬੇੜੇ ਆ ਮੈਂ ਤਾਂ। ਤੇ ਬਹੁਤ ਬਿਜ਼ੀ ਡੇ ਅੱਜ ਮੇਰਾ, ਕਿਉਂਕਿ ਸਾਰਾ ਧੋਣ ਧਾਣ ਦਾ ਹੋ ਗਿਆ। ਕਤੂਰਿਆਂ ਨੇ ਬਹੁਤ ਗੰਦ ਪਾਇਆ ਪਹਿਲਾਂ ਤਾਂ। ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਲੋਕ ਹਨਾ ਕਿਉਂ ਨਹੀਂ ਡਰਦੇ ਰੱਬ ਕੋਲੋਂ, ਜਮਾਂ ਹੀ ਮਤਲਬ ਡਰਨੋਂ ਹਟ ਗਏ ਆ, ਪਤਾ ਨਹੀਂ ਤਾਂ ਪਾਪ ਹੀ ਇੰਨਾ ਵਧਿਆ ਪਿਆ ਗਾ। ਤੇ ਜਿਵੇਂ ਹੁਣ ਉਹ ਛੋਟੇ ਛੋਟੇ ਸੀਗੇ ਕਤੂਰੇ ਤੇ ਹਜੇ ਦੁੱਧ ਪੀਂਦੇ ਸੀਗੇ, ਉਹਨਾਂ ਨੂੰ ਮਤਲਬ ਆਪਣੀ ਮਾਂ ਦੇ ਕੋਲ ਹੀ ਰਹਿਣਾ ਚਾਹੀਦਾ ਸੀਗਾ ਤੇ ਲਿਆ ਕੇ ਕੋਈ ਇੱਥੇ ਛੱਡ ਗਿਆ ਤੇ ਸਿੱਧਾ ਆਪਣੇ ਘਰੇ ਹੀ ਵਾੜ ਗਿਆ। ਤੇ ਇੱਕ ਨਰ ਦਾ ਚਾਰ ਕਤੂਰੇ ਸੀਗੇ। ਤੇ ਉਸ ਤੋਂ ਬਾਅਦ ਉਹ ਚਿੜੀ ਦਾ ਬੱਚਾ ਸੀਗਾ ਵਿਚਾਰਾ, ਉਹ ਚਿੜੀ ਪਤਾ ਨਹੀਂ ਕਿੱਥੇ ਚਲੀ ਗਈ ਛੱਡ ਕੇ ਤੇ ਉਹ ਮਰ ਗਿਆ ਵਿਚਾਰਾ। ਹੁਣ ਉਹ ਵੀ ਚੱਕ ਕੇ ਬਾਹਰ ਸੁੱਟ ਕੇ ਆਂਦਾ ਗਾ। ਤੇ ਪਰ ਦੁਨੀਆ ਡਰਨੋਂ ਹਟ ਗਈ ਹਨਾ।
ਤੇ ਜਮਾਂ ਹੀ ਡਰਦੇ ਹੁਣ ਰੱਬ ਰੁੱਬ ਕੋਲੋਂ ਤਾਂ ਲੋਕ। ਤੇ ਕਤੂਰੇ ਵੀ ਨਹੀਂ ਤਾਂ ਬੇਜ਼ਬਾਨ ਤੁਹਾਨੂੰ ਕੀ ਕਹਿੰਦੇ ਆ ਹਨਾ, ਦੁੱਧ ਪੀਂਦੇ ਸੀਗੇ ਤੇ ਹੁਣ ਇੱਥੇ ਭੁੱਖੇ ਆ ਤੇ ਬਾਹਰ ਰੋਡ ਚੱਲਦਾ ਵਾ ਤੇ ਭੁੱਖੇ ਭਾਣੇ ਤੁਰੇ ਫਿਰਦੇ ਆ। ਤੇ ਹੁਣ ਆਏਂ ਨਹੀਂ ਪਤਾ ਹੁਣ ਫੇਰ ਅੰਦਰ ਆ ਜਾਣ। ਮੈਂ ਹੁਣ ਕੇਰਾਂ ਤਾਂ ਬਾਹਰ ਕੱਢੇ ਹੋਏ ਆ, ਹੁਣ ਕਿੱਥੇ ਛੱਡ ਕੇ ਆਈਏ, ਖਬਰਾਂ ਕਿੱਥੋਂ ਆਏ ਆ ਕਿੱਥੋਂ ਨਹੀਂ, ਕੋਈ ਪਤਾ ਨਹੀਂ ਹੈਗਾ ਉਹਨਾਂ ਦਾ। ਤੇ ਬਾਕੀ ਉੱਧਰ ਮੈਂ ਤੁਹਾਨੂੰ ਦਿਖਾਵਾਂ ਹਨਾ, ਮੈਂ ਨਾ ਹੁਣ ਇੱਥੇ ਮੂਹਰੇ ਐਵੇਂ ਮੰਜਾ ਲਾਇਆ ਹੋਇਆ ਵਾ, ਥੱਲੇ ਜਗ੍ਹਾ ਵੱਡੀ ਆ, ਹੁਣ ਥੋੜ੍ਹੀ ਦੇਰ ਲਈ ਮੰਜਾ ਲਾਤਾ, ਫਿਰ ਬਾਅਦ ਚੋਂ ਮੈਂ ਚੱਕ ਦੂੰਗੀ। ਤੇ ਕੱਪੜੇ ਆਪਣੇ ਸਾਰੇ ਮੈਂ ਧੋ ਕੇ ਸੁੱਕਣੇ ਪਾਏ ਪਏ ਆ, ਕੱਪੜੇ ਵੀ ਕਾਫੀ ਸੀਗੇ, ਕੁਛ ਕੁ ਤਾਂ ਸੁੱਕ ਗਏ, ਉਹ ਮੈਂ ਰੱਖ ਤੇ, ਮੈਂ ਚਾਦਰਾਂ ਵਗੈਰਾ ਉਹੀ ਵਿਛਾਤੀਆਂ। ਚਲੋ ਜੀ, ਹੁਣ ਰੋਟੀ ਖਾ ਲਈਏ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਸ਼ਾਮ ਦਾ ਟਾਈਮ ਹੋ ਗਿਆ, 4:30 ਦਾ ਟਾਈਮ ਆ। ਸੀਰਤ ਦੇ ਪਾਪਾ ਵੀ ਆ ਗਏ ਆ ਤੇ ਹੁਣ ਆਪਾਂ ਰੱਖਤੀ ਇੱਧਰ ਚਾਹ ਬਣਨ ਦੇ ਲਈ ਤੇ ਨਾਲ ਹੀ ਮੈਂ ਹੁਣ ਇੱਧਰ ਮੂੰਗੀ ਦੀ ਦਾਲ ਵੀ ਧਰ ਦੇਣੀ ਆ ਤੇ ਥੋੜ੍ਹੇ ਜਿਹੇ ਕਰੇਲੇ ਵੀ ਪਏ ਆ ਤੇ ਆਪਾਂ ਇਹ ਵੀ ਨਾਲ ਦਾਲ ਵੀ ਬਣਾ ਲਾਂਗੇ, ਕਿਉਂਕਿ ਦਾਲ ਦੇ ਨਾਲ ਵੀ ਕਰੇਲੇ ਵਧੀਆ ਲੱਗਦੇ ਆ। ਤੇ ਬਸ ਹੁਣ ਆਪਾਂ ਚਾਹ ਪੀਣੀ ਆ। ਬਾਕੀ ਬਸ ਅੱਜ ਦੀ ਵੀਡੀਓ ਇੰਨੀ ਹੋਈ ਆ ਤੇ ਆਪਾਂ ਇੱਥੇ ਹੀ ਅੱਜ ਦੀ ਵੀਡੀਓ the and ਕਰਦੇ ਆ। ਕੱਲ੍ਹ ਨੂੰ ਆਪਾਂ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ vlog ਦੇ ਨਾਲ। ਤੇ ਤੁਸੀਂ ਪਲੀਜ਼ ਜੇ ਚੈਨਲ ਤੇ ਆਉਂਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਗਰ ਤੁਸੀਂ ਨਿਊ ਹੋ, ਤੇ ਅਗਰ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਫੁੱਲ ਵਾਚ ਕਰਿਆ ਕਰੋ ਹਨਾ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਪਲੀਜ਼ ਜ਼ਰੂਰ ਕਰਿਆ ਕਰੋ। ਤੇ ਇਹਦੇ ਨਾਲ ਪਤਾ ਕੀ ਹੈਗਾ, ਥੋੜ੍ਹੀ ਜਿਹੀ ਸਪੋਰਟ ਮਿਲ ਜਾਂਦੀ ਆ, ਹੌਸਲਾ ਹੋ ਜਾਂਦਾ ਗਾ। ਸੋ ਤੁਹਾਡੀ ਸਪੋਰਟ ਦੇ ਨਾਲ ਹੀ ਹਨਾ ਸਾਰਾ ਕੁਝ ਹੁੰਦਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੱਲ੍ਹ ਨੂੰ ਨਵੇਂ vlog ਦੇ ਨਾਲ। ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ ਜੀ।